ਦਿੱਲੀ ਅੱਜ ਕੱਲ੍ਹ ਚੋਣਾਂ 'ਚ ਡਿਊਟੀ ਲੱਗੀ ਹੋਈ ਹੈ, ਉੱਥੇ ਐਲਾਨ ਹੋਇਆ ਤਾਂ ਪੰਜਾਬ ਦੇ ਲੇਡੀਜ਼ ਵੀ ਦੇਖ ਰਹੀਆਂ ਕਿ ਜੋ ਸਾਨੂੰ ਪ੍ਰੋਮਿਸ ਕੀਤਾ ਉਹ ਕਦੋਂ ਕਰਨ ਜਾ ਰਹੇ।
1419 ਨਵੇਂ ਆਂਗਣਵਾੜੀ ਸੈਂਟਰ ਪੂਰੇ ਪੰਜਾਬ ਦੇ ਵਿੱਚ ਬਣਾਉਣ ਜਾ ਰਹੇ ਹਾਂ। ਤਕਰੀਬਨ 200 ਕਰੋੜ ਤੋਂ ਉੱਪਰ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੇ ਉੱਪਰ ਖਰਚਣ ਜਾ ਰਹੇ ਹਾਂ।
1975 ਦੇ ਵਿੱਚ ਜੋ ICDS scheme ਸੀਗੀ, ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਕੀਮ, ਉਸ ਦੇ ਤਹਿਤ ਹੁਣ ਕਾਫੀ ਲੰਬਾ ਸਮਾਂ ਹੋ ਗਿਆ, ਵੱਡੇ ਬਦਲਾਅ ਕੀ ਕਰਨ ਜਾ ਰਹੇ?
ਮੈਂ ਗੱਲ ਕਰਾਂ ਕਿ ਅੱਜ ਵੀ ਸਾਡੇ ਬੱਚੇ ਸੈਂਟਰਾਂ ਦੇ ਵਿੱਚ ਦਰੀਆਂ ਤੇ ਬੈਠੇ ਹੁੰਦੇ ਆ ਔਰ ਕੋਸ਼ਿਸ਼ ਹੋਏਗੀ ਕਿ ਇਸ ਸਾਲ ਦੌਰਾਨ ਕੋਈ ਵੀ ਆਂਗਣਵਾੜੀ ਸੈਂਟਰ ਇਸ ਤਰ੍ਹਾਂ ਦਾ ਨਾ ਰਵੇ ਜਿਹਦੇ ਵਿੱਚ ਬੱਚਿਆਂ ਦੇ ਬੈਠਣ ਲਈ ਟੇਬਲ ਚੇਅਰ ਨਹੀਂ ਹੈਗਾ।
ਇੱਕ ਵੱਡੀ ਸਮੱਸਿਆ ਹੁੰਦੀ ਹੈਗੀ ਹੈ ਕੁਆਲਿਟੀ ਚੈੱਕ ਨੂੰ ਲੈ ਕੇ ਤੇ ਜੋ ਆਂਗਣਵਾੜੀ ਸੈਂਟਰਸ ਦੇ ਵਿੱਚ ਵਰਕਰ ਹੈਗੇ ਨੇ ਉਹਨਾਂ ਦੇ ਪੇ ਸਕੇਲ ਨੂੰ ਲੈ ਕੇ, ਉਹ ਸਮੇਂ-ਸਮੇਂ ਤੇ ਸਰਕਾਰਾਂ ਅੱਗੇ ਆਪਣੀ ਮੰਗ ਵੀ ਰੱਖਦੇ ਹੈਗੇ ਨੇ, ਉਹ ਚੀਜ਼ਾਂ ਨੂੰ ਲੈ ਕੇ ਕਿਸ ਤਰੀਕੇ ਦਾ ਸਿਸਟਮ ਬਣਾ ਰਹੇ?
ਸੋ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਦਾ ਜਿਹੜਾ ਮਾਣ ਭੱਤਾ ਵੀ ਵਧਾਇਆ ਜਾਵੇ। ਸੋ ਟਾਈਮ ਦੇ ਨਾਲ ਅਸੀਂ ਹੌਲੀ-ਹੌਲੀ ਉਹਦੇ 'ਚ ਵਧਾਵਾਂਗੇ।
ਜਗਬਾਣੀ ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਪੰਜਾਬ ਦੇ ਵਿੱਚ ਵੱਡੀ ਸੌਗਾਤ ਕੈਬਨਿਟ ਮੰਤਰੀ ਬਲਜੀਤ ਕੌਰ ਹੋਣਾਂ ਨੇ ਦਿੱਤੀ ਹੈ। ਆਂਗਣਵਾੜੀ ਨਵੇਂ ਸੈਂਟਰ ਬਣਨ ਜਾ ਰਹੇ ਨੇ, ਗੱਲਬਾਤ ਕਰਾਂਗੇ। ਮੈਮ, ਕਿੰਨੇ ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੇ ਹੋ ਤੇ ਕਿਸ ਟੈਕਨੀਕ ਦੇ ਉਹ ਹੋਣਗੇ? ਹਾਈ ਟੈਕ ਹੋਣਗੇ, ਸਮਾਰਟ ਅੰਡਰ ਸਮਾਰਟ ਪ੍ਰੋਜੈਕਟ ਹੋਣਗੇ ਜਾਂ AWCS ਜੋ ਸਕੀਮ ਹੈ ਉਸ ਦੇ ਤਹਿਤ ਕਿੰਨੇ ਹੋਣਗੇ?
ਦੇਖੋ ਜੀ, ਅਸੀਂ ਜੋ ਪਿਛਲੇ ਸਾਲਾਂ ਦੌਰਾਨ ਦੇਖਿਆ, ਜੋ ਉਸ ਤਰ੍ਹਾਂ ਦੀ ਆਂਗਣਵਾੜੀ ਸੈਂਟਰਾਂ ਦੀ ਹਾਲਤ ਸੀ ਜਾਂ ਇੱਕ ਸੈਂਟਰ ਦੇ ਵਿੱਚ, ਇੱਕ ਬਿਲਡਿੰਗ ਦੇ ਵਿੱਚ ਦੋ ਦੋ ਤਿੰਨ ਤਿੰਨ ਸੈਂਟਰ ਚੱਲ ਰਹੇ ਹੋਣ, ਸੋ ਉਹਦੇ 'ਚ ਇੱਕ ਡਿਮਾਂਡ ਸੀ ਕਿ ਇਹਨਾਂ ਇਹਨਾਂ ਥਾਵਾਂ ਦੇ ਉੱਪਰ ਹੋਰ ਆਂਗਣਵਾੜੀ ਸੈਂਟਰਾਂ ਦੀ ਲੋੜ ਹੈ। ਸੋ ਉਸ ਦੇ ਅਕੋਰਡਿੰਗ ਅਸੀਂ 1419 ਨਵੇਂ ਆਂਗਣਵਾੜੀ ਸੈਂਟਰ ਪੂਰੇ ਪੰਜਾਬ ਦੇ ਵਿੱਚ ਬਣਾਉਣ ਜਾ ਰਹੇ ਹਾਂ। ਬਣ ਰਹੇ ਨੇ, 56 ਲਗਭਗ ਬਣ ਕੇ ਤਿਆਰ ਹੋ ਗਏ ਨੇ, ਬਾਕੀ ਬਣ ਰਹੇ ਨੇ ਜੋ ਅਗਲੇ ਮਹੀਨੇ 'ਚ ਤਿਆਰ ਹੋ ਜਾਣਗੇ। ਔਰ ਉਸ ਤੋਂ ਬਿਨਾਂ ਵੀ ਅਸੀਂ 350 ਦੇ ਕਰੀਬ ਜਿਹੜੇ ਸੈਂਟਰ ਆ ਉਹਨਾਂ ਨੂੰ ਅਪਗ੍ਰੇਡ ਕਰਾਂਗੇ। ਤੇ ਅਪਗ੍ਰੇਡੇਸ਼ਨ ਤੋਂ ਉੱਪਰ ਵੀ ਜਿਹੜੀ ਗੱਲ ਕਰਦੇ ਹਾਂ ਅਸੀਂ ਸਕਸ਼ਮ ਆਂਗਣਵਾੜੀ ਸੈਂਟਰਾਂ ਦੀ, ਉਹਨਾਂ ਨੂੰ ਤੁਸੀਂ ਚਾਹੇ ਮਾਡਰਨ ਆਂਗਣਵਾੜੀ ਸੈਂਟਰ ਦਾ ਨਾਮ ਦੇ ਦਿਓ, ਜਿਹਦੇ ਵਿੱਚ ਅਸੀਂ ਟੀਵੀ ਵੀ ਲਗਾਵਾਂਗੇ, RO ਵੀ ਲਗਾਵਾਂਗੇ। ਸੋ ਬੈਟਰ ਟੈਕਨੋਲੋਜੀ ਦੇ ਨਾਲ ਉਹ ਸੈਂਟਰ ਅਸੀਂ 100 ਆਂਗਣਵਾੜੀ ਸੈਂਟਰ ਜਿਹੜੇ ਆ ਉਹ ਸਕਸ਼ਮ ਆਂਗਣਵਾੜੀ ਸੈਂਟਰ ਲੈ ਕੇ ਆਵਾਂਗੇ। ਤਕਰੀਬਨ 200 ਕਰੋੜ ਤੋਂ ਉੱਪਰ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੇ ਉੱਪਰ ਖਰਚਣ ਜਾ ਰਹੇ ਹਾਂ।
1975 ਦੇ ਵਿੱਚ ਜੋ ICDS scheme ਸੀਗੀ, ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਕੀਮ, ਉਸ ਦੇ ਤਹਿਤ ਹੁਣ ਕਾਫੀ ਲੰਬਾ ਸਮਾਂ ਹੋ ਗਿਆ, ਵੱਡੇ ਬਦਲਾਅ ਕੀ ਕਰਨ ਜਾ ਰਹੇ ਹੈ?
ਪਹਿਲਾਂ ਤਾਂ ਇਹ ਹੈਰਾਨੀ ਸੀ ਵੀ ਇੰਨਾ ਲੰਬੇ ਸਮੇਂ ਦੇ ਵਿੱਚ ਇੰਪਰੂਵਮੈਂਟ ਜਿਹੜੀ ਹੋਈ ਹੈ ਉਹਦੇ ਵੱਲ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਗਿਆ। ਜੇ ਮੈਂ ਗੱਲ ਕਰਾਂ ਕਿ ਅੱਜ ਵੀ ਸਾਡੇ ਬੱਚੇ ਸੈਂਟਰਾਂ ਦੇ ਵਿੱਚ ਦਰੀਆਂ ਤੇ ਬੈਠੇ ਹੁੰਦੇ ਆ, ਤੋ ਇੱਕ ਵੱਡਾ ਬਦਲਾਅ ਤਾਂ ਮੈਂ ਇਹੀ ਕਹਾਂਗੀ ਕਿ ਅਸੀਂ ਸਾਰੀਆਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਫਰਨੀਚਰ ਜਿਹੜਾ 21 ਕਰੋੜ ਰੁਪਈਆ ਡਿਸਬਰਸ ਕਰਨ ਜਾ ਰਹੇ ਹਾਂ ਔਰ ਕੋਸ਼ਿਸ਼ ਹੋਏਗੀ ਕਿ ਇਸ ਸਾਲ ਦੌਰਾਨ ਕੋਈ ਵੀ ਆਂਗਣਵਾੜੀ ਸੈਂਟਰ ਇਸ ਤਰ੍ਹਾਂ ਦਾ ਨਾ ਰਵੇ ਜਿਹਦੇ ਵਿੱਚ ਬੱਚਿਆਂ ਦੇ ਬੈਠਣ ਲਈ ਟੇਬਲ ਚੇਅਰ ਨਹੀਂ ਹੈਗਾ। ਸੋ ਬਹੁਤ ਬੇਸਿਕ ਥੱਲੜੇ ਲੈਵਲ ਤੋਂ ਸ਼ੁਰੂ ਕਰਨਾ ਪਿਆ, ਪਰ ਅਸੀਂ ਅੱਗੇ ਤੱਕ ਲੈ ਕੇ ਜਾਵਾਂਗੇ, ਆਪਣੇ ਬੱਚਿਆਂ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਕਰਾਂਗੇ।
ਇੱਕ ਵੱਡੀ ਸਮੱਸਿਆ ਹੁੰਦੀ ਹੈਗੀ ਹੈ ਕੁਆਲਿਟੀ ਚੈੱਕ ਨੂੰ ਲੈ ਕੇ ਤੇ ਜੋ ਆਂਗਣਵਾੜੀ ਸੈਂਟਰਸ ਦੇ ਵਿੱਚ ਵਰਕਰ ਹੈਗੇ ਨੇ ਉਹਨਾਂ ਦੇ ਪੇ ਸਕੇਲ ਨੂੰ ਲੈ ਕੇ, ਉਹ ਸਮੇਂ-ਸਮੇਂ ਤੇ ਸਰਕਾਰਾਂ ਅੱਗੇ ਆਪਣੀ ਮੰਗ ਵੀ ਰੱਖਦੇ ਹੈਗੇ ਨੇ, ਉਹ ਚੀਜ਼ਾਂ ਨੂੰ ਲੈ ਕੇ ਕਿਸ ਤਰੀਕੇ ਦਾ ਸਿਸਟਮ ਬਣਾ ਰਹੇ?
ਕਰਦੀਆਂ ਰਹਿੰਦੀਆਂ ਨੇ ਆਂਗਣਵਾੜੀ ਵਰਕਰਸ, ਕਿਉਂਕਿ ਉਹਨਾਂ ਤੇ ਜਿਹੜਾ ਵਰਕਲੋਡ ਵੀ ਜ਼ਿਆਦਾ ਹੁੰਦਾ, ਤਾਂ ਜਿਵੇਂ ਜਿਵੇਂ ਵਰਕਲੋਡ ਵੱਧਦਾ ਤਾਂ ਉਹ ਡਿਮਾਂਡਸ ਵੀ ਰੱਖਦੀਆਂ ਨੇ। ਸੋ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਉਹਨਾਂ ਦਾ ਜਿਹੜਾ ਮਾਣ ਭੱਤਾ ਵੀ ਵਧਾਇਆ ਜਾਵੇ। ਸੋ ਟਾਈਮ ਦੇ ਨਾਲ ਅਸੀਂ ਹੌਲੀ ਹੌਲੀ ਉਹਦੇ 'ਚ ਵਧਾਵਾਂਗੇ। ਬਾਕੀ ਜੋ ਉਹਨਾਂ ਦੇ ਬੇਸਿਕ ਫੈਸਿਲਿਟੀਜ਼ ਹੈ, ਮੋਬਾਈਲ ਫੋਨ ਦੀ ਗੱਲ ਕਰਦੀ ਹਾਂ, ਮੋਬਾਈਲ ਫੋਨ ਵੀ ਕੋਸ਼ਿਸ਼ ਕਰਾਂਗੇ ਕਿ ਇਸ ਸਾਲ ਦੇ ਵਿੱਚ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾਣ। ਸੋ ਅਸੀਂ ਲੱਗੇ ਰਵਾਂਗੇ, ਕਦੇ ਵੀ ਉਹਨਾਂ ਨਾਲੋਂ ਪਾਸੇ ਨਹੀਂ ਹੈ। ਬਾਕੀ ਜਿੱਥੇ ਕਿਤੇ ਸਾਨੂੰ ਲੱਗਦਾ ਕਿ ਕੁਝ ਵੱਖਰਾ ਕਰਨ ਦੀ ਲੋੜ ਆ, ਉਹਨਾਂ ਦਾ ਓਪੀਨੀਅਨ ਲੈ ਕੇ ਫੇਰ ਹੀ ਅਸੀਂ ਕਰਦੇ ਹੁੰਦੇ ਹਾਂ।
ਫੂਡ ਕੁਆਲਿਟੀ ਨੂੰ ਲੈ ਕੇ ਕਿਸ ਤਰੀਕੇ ਦੀ ਚੇਂਜਸ ਕਰਨ ਜਾ
ਅਸੀਂ ਪਹਿਲਾਂ ਵੀ 2 ਸਾਲ ਪਹਿਲਾਂ ਜਿਹੜਾ ਮਾਰਕਫੈਡ ਤੋਂ ਸਾਰਾ ਐਸਐਨਪੀ ਸ਼ੁਰੂ ਕਰਵਾਇਆ ਸੀ ਔਰ ਪੂਰੀ ਤਰ੍ਹਾਂ ਪੈਕੇਟ ਬੰਦ, ਕੁਆਲਿਟੀ ਚੈੱਕ ਤੇ ਲੈਬ ਟੈਸਟਡ ਜਿਹੜਾ ਫੂਡ ਉਹ ਪ੍ਰੋਵਾਈਡ ਕੀਤਾ ਜਾਂਦਾ ਸੀ। ਪਰ ਉੱਥੇ ਕਿਤੇ ਕਿਤੇ ਪ੍ਰੋਬਲਮ ਆਈ ਜੀ ਵੀ ਇੱਥੇ ਪਿਆ ਖਰਾਬ ਹੋ ਗਿਆ ਜਾਂ ਕਿਤੇ ਐਕਸਪਾਇਰੀ ਹੋ ਗਈ। ਸੋ ਉਹਦੇ ਤੇ ਅਸੀਂ ਸਟ੍ਰਿਕਟ ਮੈਜਰਸ ਲਏ ਆ ਵੀ ਸੀਡੀਪੀਓ ਤੋਂ ਆਂਗਣਵਾੜੀ ਸੈਂਟਰ 'ਚ ਜਾਣ ਤੇ 1 ਜਾਂ 2 ਦਿਨ ਦੇ ਵਿੱਚ ਉਹ ਪ੍ਰੋਵਾਈਡ ਕਰੇਗਾ। ਅਸੀਂ ਟਾਈਮ ਬਾਉਂਡ ਕੀਤਾ। ਫਿਰ ਅਸੀਂ ਲੈਬ ਚੈੱਕ ਜਿਹੜਾ ਉਹ ਕੰਪਲਸਰੀ ਕੀਤਾ ਕਿ ਹਰ ਜਗ੍ਹਾ ਤੇ ਜਿੱਥੇ ਜਾਏਗਾ ਉਹਦੀ ਜਿਹੜੀ ਕੁਆਲਿਟੀ ਟੈਸਟ ਹੈ ਉਹ ਕੰਪਲਸਰੀ ਕੀਤੀ ਹੈ ਔਰ ਜਿਹੜੇ ਇਸ ਵਿੱਚ ਕੋਈ ਅਣਗਹਿਲੀ ਵਰਤਣਗੇ ਉਹਨਾਂ ਤੇ ਫਿਰ ਐਕਸ਼ਨ ਵੀ ਲਵਾਂਗੇ।
ਇੱਕ ਸੈਨੀਟੇਸ਼ਨ ਤੇ ਇੱਕ ਪਾਣੀ ਦੀ ਸਮੱਸਿਆ ਬਹੁਤ ਰਹਿੰਦੀ ਹੈਗੀ ਹੈ, ਉਸ ਚੀਜ਼ ਨੂੰ ਲੈ ਕੇ ਕੀ ਕਰ ਰਹੇ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਕਿਉਂਕਿ ਸਾਡੇ ਤਕਰੀਬਨ 10,000 ਸੈਂਟਰ ਆ ਜਿਹੜੇ ਸਕੂਲਾਂ 'ਚ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਪ੍ਰੋਬਲਮ ਨਹੀਂ ਆਉਂਦੀ, ਪਰ ਜਿਹੜੇ ਸਟੈਂਡ ਅਲੋਨ ਨੇ, ਕਈ ਵਾਰੀ ਪਿੰਡਾਂ ਦੇ ਵਿੱਚ ਪੰਚਾਇਤ ਘਰ 'ਚ ਬਣੇ ਆ ਜਾਂ ਕਿਤੇ ਹੋਰ ਧਰਮਸ਼ਾਲਾ 'ਚ ਬਣੇ ਆ, ਸੋ ਉੱਥੇ ਇਹੋ ਜਿਹੀਆਂ ਪ੍ਰੋਬਲਮ ਹੈ। ਤੋ ਅਸੀਂ 2000 ਤੋਂ ਉੱਪਰ ਇਹੋ ਜਿਹੇ ਆਂਗਣਵਾੜੀ ਸੈਂਟਰ ਹੈ ਜਿਨ੍ਹਾਂ 'ਚ ਅਸੀਂ ਟਾਇਲਟਸ ਬਣਾਉਣ ਜਾ ਰਹੇ ਹਾਂ ਔਰ 7 ਕਰੋੜ ਦੇ ਕਰੀਬ ਇਹ ਜਿਹੜੀ ਰਾਸ਼ੀ ਮੁਹੱਈਆ ਕਰਾਈ ਹੈ। ਇਸੇ ਤਰ੍ਹਾਂ ਅਸੀਂ ਪਾਣੀ ਮੁਹੱਈਆ, ਜਿੱਥੇ ਪਾਣੀ ਦੀ ਲੋੜ ਆ ਉਹਦੇ ਲਈ ਵੀ ਅਸੀਂ 35 ਲੱਖ ਦਾ ਫੰਡ ਪ੍ਰੋਵਾਈਡ ਕੀਤਾ ਔਰ ਕੰਟੀਨਿਊਸਲੀ ਲੱਗੇ ਰਵਾਂਗੇ।
ਇੱਕ HMPV ਨੂੰ ਲੈ ਕੇ ਹਾਲਾਂਕਿ ਹੈਲਥ ਡਿਪਾਰਟਮੈਂਟ ਨੇ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈਗੀ ਹੈ, ਤੁਸੀਂ ਕੁਝ ਆਂਗਣਵਾੜੀ ਸੈਂਟਰਾਂ ਨੂੰ ਲੈ ਕੇ ਕੁਝ ਨਿਰਦੇਸ਼ ਜਾਰੀ ਕੀਤੇ ਨੇ?
ਬਿਲਕੁਲ ਜੀ, ਅਸੀਂ ਕਰਦੇ ਰਹਿੰਦੇ ਹਾਂ। ਜਦੋਂ ਵੀ ਕੋਈ ਨਵੀਂ ਪ੍ਰੋਬਲਮ ਆਉਂਦੀ ਹੈ ਅਸੀਂ ਆਂਗਣਵਾੜੀ ਸੈਂਟਰਾਂ ਨੂੰ ਮੈਸੇਜ ਲਗਾਉਂਦੇ ਹਾਂ। ਸੋ ਕਮਿਊਨਿਟੀ ਬੇਸਡ ਇਵੈਂਟ ਉਹਨਾਂ ਨੇ ਹਰ ਬੁੱਧਵਾਰ ਦੱਸਣਾ ਵੀ ਹੁੰਦਾ ਪਿੰਡ ਵਾਲਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਸਿਖਾਉਣਾ ਹੁੰਦਾ। ਸੋ ਹੈਂਡ ਵਾਸ਼ਿੰਗ ਜਾਂ ਡਿਸਟੈਂਸ ਬਣਾ ਕੇ ਰੱਖਣਾ, ਉਹ ਸਾਰਾ ਕੁਝ ਅਸੀਂ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਹਾਂ।
ਦਿੱਲੀ ਅੱਜ ਕੱਲ੍ਹ ਚੋਣਾਂ 'ਚ ਡਿਊਟੀ ਲੱਗੀ ਹੋਈ ਹੈ, ਉੱਥੇ ਐਲਾਨ ਹੋਇਆ ਤਾਂ ਪੰਜਾਬ ਦੇ ਲੇਡੀਜ਼ ਵੀ ਦੇਖ ਰਹੀਆਂ ਕਿ ਜੋ ਸਾਨੂੰ ਪ੍ਰੋਮਿਸ ਕੀਤਾ ਉਹ ਕਦੋਂ ਕਰਨ ਜਾ ਰਹੇ?
ਬਹੁਤ ਜਲਦ ਕਰਾਂਗੇ ਔਰ ਦਿੱਲੀ ਵੀ ਆਪ ਦੀ ਸਰਕਾਰ ਆ, ਉਹਨਾਂ ਨੇ ਕਰਕੇ ਦਿਖਾਇਆ ਔਰ ਵਾਅਦਾ ਜਿੱਥੇ ਵੀ ਆਪ ਸਰਕਾਰ ਕਰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਅਸੀਂ ਜ਼ਰੂਰ ਕਰਾਂਗੇ।
ਤਾਂ ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਬਲਜੀਤ ਕੌਰ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਨਵੇਂ ਆਂਗਣਵਾੜੀ ਸੈਂਟਰ ਹੈਗੇ ਨੇ, ਉਸ ਦੇ ਵਿੱਚ ਹੁਣ ਕੋਈ ਵੀ ਜੋ ਪਹਿਲਾਂ ਦਿੱਕਤਾਂ ਆਉਂਦੀਆਂ ਸੀ, ਉਹ ਦੂਰ ਕੀਤੀਆਂ ਜਾਣਗੀਆਂ ਤੇ ਨਵੀਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ ਜਗਬਾਣੀ ਲਈ ਵਰੁਣ ਭੱਟ।